ਮੁੰਡੇ ਵਾਲੇ ਚਲੇ ਗਏ ਤਾਂ ਸੁੱਖੀ ਦੀ ਮਾਂ ਨੂੰ ਸੁੱਖ ਦਾ ਸਾਹ ਆਇਆ, ਚਲੋ ਸਾਡੀ ਕੁੜੀ ਚੰਗੇ ਘਰੇ ਮੰਗੀ ਗਈ। ਸਾਰਾ ਟੱਬਰ ਖੁਸ਼ ਸੀ। ਸੁੱਖੀ ਦੇ ਪਿਓ ਨੇ ਸੁੱਖੀ ਦੀ ਮਾਂ ਨੂੰ ਕਿਹਾ, ਰਾਜ ਕੌਰੇ, ਸਮਾਨ ਚੱਕ ਕੇ ਅੰਦਰ ਕਰ ਲਓ, ਬੱਦਲ ਦੇਖ ਲਾ, ਮੀਂਹ ਲੱਗਦਾ ਕਾਫ਼ੀ ਆਊਗਾ। ਮਾਂ ਨੇ ਕਿਹਾ, ਹਾਂਜੀ, ਕਹਿੰਨੀ ਆਂ ਵੀਣਾ ਤੇ ਸੁੱਖੀ ਨੂੰ, ਨਾਲੇ ਤੁਸੀਂ ਵੀਣਾ ਘਰੇ ਸੁਨੇਹਾ ਦੇ ਆਓ, ਅੱਜ ਇੱਧਰ ਹੀ ਰਹੂਗੀ। ਸੁੱਖੀ ਦੇ ਪਿਓ ਨੇ ਕਿਹਾ, ਠੀਕ ਹੈ, ਕਹਿ ਆਉਣਾ, ਨਾਲੇ ਕਾਕੇ ਨੂੰ ਕਹਿ ਦੇ ਮੱਝਾਂ ਵੀ ਅੰਦਰ ਕਰ ਦੇ। ਮਾਂ ਨੇ ਕਿਹਾ, ਠੀਕ ਹੈ। ਸੁੱਖੀ ਦਾ ਪਿਓ ਵੀਣਾ ਦੇ ਘਰ ਵੱਲ ਨੂੰ ਚਲਾ ਜਾਂਦਾ ਹੈ। ਸੁੱਖੀ ਦੀ ਮਾਂ ਨੇ ਸੁੱਖੀ ਨੂੰ ਅੰਦਰੋਂ ਆਵਾਜ਼ ਮਾਰਦਿਆਂ ਕਿਹਾ, ਨੀ ਸੁੱਖੀਏ, ਮੰਜੇ ਚੱਕ ਲੋ, ਫਿਰ ਕਰੀ ਜਾਇਓ ਗੱਲਾਂ, ਹਨੇਰੀ ਬਹੁਤ ਆ ਗਈ ਆ। ਦੋਵੇਂ ਭੱਜ ਕੇ ਬਾਹਰ ਨਿਕਲਦੀਆਂ ਨੇ ਸੁੱਖੀ ਤੇ ਵੀਣਾ, ਤੇ ਮੰਜੇ ਚੱਕਣ ਲੱਗ ਜਾਂਦੀਆਂ ਨੇ। ਵੀਣਾ ਨੇ ਕਿਹਾ, ਹਾਏ ਨੀ ਤਾਈ, ਮੈਂ ਹੁਣ ਘਰ ਕਿਵੇਂ ਜਾਊਂਗੀ? ਮਾਂ ਨੇ ਕਿਹਾ, ਤੇਰੇ ਘਰ ਸੁਨੇਹਾ ਭੇਜ ਤਾ, ਅੱਜ ਤੂੰ ਇੱਧਰ ਹੀ ਰਹੇਂਗੀ। ਵੀਣਾ ਨੇ ਕਿਹਾ, ਨਹੀਂ ਤਾਈ, ਮੈਂ ਤਾਂ ਜਾਣਾ। ਮਾਂ ਨੇ ਕਿਹਾ, ਕੋਈ ਗੱਲ ਨਹੀਂ, ਤੇਰੇ ਤੋਂ ਕੰਮ ਨਹੀਂ ਕਰਵਾਉਂਦੇ, ਕੁਝ ਨਹੀਂ ਹੁੰਦਾ, ਅੱਗੇ ਵੀ ਤਾਂ ਰਹਿਨੀ ਐ, ਅੱਜ ਵੀ ਰੁਕ ਜਾ, ਸਵੇਰੇ ਚਲੀ ਜਾਈਂ। ਸੁੱਖੀ ਨੇ ਹੱਸਦਿਆਂ ਕਿਹਾ, ਚੱਲ ਵਧੀਆ, ਹੁਣ ਬਹੁਤ ਵਧੀਆ ਹੋ ਗਿਆ, ਤੂੰ ਮੇਰੇ ਕੋਲ ਹੀ ਰਹੀਂ, ਅੱਜ ਰਾਤ ਬਹੁਤੀ ਗੱਲਾਂ ਮਾਰਾਂਗੇ ਤੇ ਆ ਜਾ ਹੁਣ ਆਪਾਂ ਸਮਾਨ ਚੁੱਕ ਲਈਏ। ਵੀਣਾ ਉਦਾਸ ਹੋ ਜਾਂਦੀ ਹੈ। ਹੌਲੀ-ਹੌਲੀ ਕੱਪੜੇ ਚੱਕ ਕੇ ਅੰਦਰ ਰੱਖਣ ਲੱਗਦੀ ਹੈ। ਵੀਣਾ ਨੂੰ ਪਤਾ ਸੀ ਨਵੀਂ ਦੇ ਫੋਨ ਦਾ ਟਾਈਮ ਹੋ ਗਿਆ, ਜੇ ਇੱਕ ਮਿੰਟ ਵੀ ਗੱਲ ਨਾ ਹੋਈ ਜਾਂ ਲੇਟ ਹੋਈ ਉਹਨੇ ਰੌਲਾ ਪਾ ਲੈਣਾ ਤੇ ਹਫ਼ਤਾ ਕਲੇਸ਼ ਚਲਾਊ। ਇੰਨੇ ਨੂੰ ਸੁੱਖੀ ਦਾ ਭਰਾ ਕਾਕਾ ਵੀ ਬਾਹਰ ਆ ਜਾਂਦਾ ਤੇ ਆਪਣੇ ਹਿੱਸੇ ਦਾ ਕੰਮ ਕਰਨ ਲੱਗਦਾ। ਉਹਨੇ ਮੱਝਾਂ ਅੰਦਰ ਕੀਤੀਆਂ ਤੇ ਬਾਹਰ ਪਏ ਪੱਠੇ ਚੁੱਕ ਕੇ ਅੰਦਰ ਕੀਤੇ। ਇੰਨੇ ਨੂੰ ਹਨੇਰੀ ਤੇਜ਼ ਹੋ ਗਈ ਤੇ ਨਾਲ ਹੀ ਮੀਂਹ ਵੀ ਸ਼ੁਰੂ ਹੋ ਗਿਆ। ਕਾਕਾ ਜਦੋਂ ਭੱਜ ਕੇ ਅੰਦਰ ਆਉਣ ਲੱਗਾ ਤਾਂ ਬਰਾਂਡੇ 'ਚ ਖੜ੍ਹੀ ਵੀਣਾ ਨੇ ਕਿਹਾ, ਚੁੱਲ੍ਹੇ ਕੋਲੋਂ ਪਰਾਤ ਚੁੱਕ ਲਿਆਵੀਂ। ਕਾਕਾ ਪਰਾਤ ਫੜਾਉਂਦੇ ਹੋਏ ਬੋਲਿਆ, ਤੁਸੀਂ ਕੀ ਲੈ ਕੇ ਗਈਆਂ ਅੰਦਰ ਦੋਵੇਂ? ਵੀਣਾ ਨੇ ਕਿਹਾ, ਕੋਈ ਨਾ, ਜੇ ਇੱਕ ਕੰਮ ਕਰਤਾ। ਕਾਕੇ ਨੇ ਹੱਸਦੇ ਹੋਏ ਕਿਹਾ, ਕੰਮ ਤਾਂ ਤੇਰੇ ਸਾਰੇ ਕਰਦਾਂ, ਪਰ ਤੂੰ ਮੇਰਾ ਕਦੋਂ ਕਰੇਂਗੀ? ਵੀਣਾ ਨੇ ਕਿਹਾ, ਤਾਈ ਨੂੰ ਦੱਸਾਂ ਹੁਣੇ, ਰਸੋਈ 'ਚ ਹੀ ਆ। ਕਾਕੇ ਨੇ ਹੱਸਦੇ ਹੋਏ ਕਿਹਾ, ਦੱਸ ਦੇ, ਤੈਨੂੰ ਕੀ ਲੱਗਦਾ ਮੈਂ ਨਵੀਂ ਨੂੰ ਜਾਣਦਾ ਨਹੀਂ? ਸਾਰੇ ਪਿੰਡ ਦੇ ਮੁੰਡਿਆਂ ਨੂੰ ਮੈਂ ਹੀ ਰੋਕੀ ਬੈਠਾਂ ਤੇਰੇ ਮਾਰਾ, ਨਹੀਂ ਤੇ ਸੁੱਕਾ ਨਾ ਜਾਣ ਦੇਵਾਂ ਵੱਡੇ ਰਾਂਝੇ ਨੂੰ। ਵੀਣਾ ਨੇ ਕਿਹਾ, ਕਿਉਂ ਕਾਕੇ, ਤੇਰੇ ਤੋਂ ਅਸੀਂ ਜਰੇ ਨਹੀਂ ਜਾਂਦੇ, ਉਹ ਕੀ ਕਹਿੰਦਾ ਕਿਸੇ ਨੂੰ ਕਦੇ ਕੁਝ, ਕਦੇ ਉਹ ਪਿੰਡ ਨਹੀਂ ਆਇਆ। ਮੱਚਦੇ ਲੋਕ ਵੀ ਵੀਣਾ ਸਾਡੀ ਕਿਉਂ ਨਹੀਂ ਹੋਈ? ਕਾਕੇ ਨੇ ਕਿਹਾ, ਮੈਨੂੰ ਪਤਾ ਕਦੋਂ ਆਉਂਦਾ ਉਹ, ਨਾਲੇ ਕੱਲ੍ਹ ਨਹੀਂ ਆਇਆ।
ਤੈਨੂੰ ਲੱਗਾ ਹੋਣਾ ਸਾਰਾ ਪਿੰਡ ਸੁੱਤਾ ਪਿਆ। ਵੀਣਾ ਨੇ ਕਿਹਾ, ਫਿਰ ਹੁਣ ਤੂੰ ਚਾਹੁੰਨਾ ਕੀ ਆਂ? ਕਾਕੇ ਨੇ ਕਿਹਾ, ਦੱਸਿਆ ਤਾਂ ਸੀ ਪਿਛਲੀ ਵਾਰ, ਯਾਦ ਨਹੀਂ? ਇੰਨੇ ਨੂੰ ਸੁੱਖੀ ਵੀਣਾ ਨੂੰ ਆਵਾਜ਼ ਲਗਾਉਂਦੀ ਹੈ, ਵੀਣਾ ਪਰਾਤ ਤੇ ਫੜਾ ਜਾ। ਵੀਣਾ ਪਰਾਤ ਫੜਾ ਕੇ ਮੁੜਦੀ ਆ। ਕਾਕਾ ਫਿਰ ਆਸਾ-ਪਾਸਾ ਦੇਖ ਕੇ ਵੀਣਾ ਨੂੰ ਘੇਰ ਖੜਦਾ। ਕਾਕੇ ਨੇ ਕਿਹਾ, ਦੱਸ ਕੁਝ ਹੁਣ। ਵੀਣਾ ਨੇ ਕਿਹਾ, ਤੂੰ ਜੋ ਕਹਿਣਾ ਈ ਹੋਣ ਵਾਲਾ ਨਹੀਂ, ਨਾਲੇ ਤੇਰੇ ਕਹਿਣ ਤੇ ਕਿਹਾ ਸੀ ਕਿਰਨ ਨੂੰ, ਅੱਗਿਓਂ ਗਲ ਪੈ ਗਈ ਮੇਰੇ। ਨਾਲੇ ਪਾਗਲਾ ਵਿਆਹੀ ਹੋਈ ਆ, ਕਿਉਂ ਉਹਦੀ ਜ਼ਿੰਦਗੀ 'ਚ ਜ਼ਹਿਰ ਘੋਲਦਾ? ਜੇ ਸੁੱਖੀ ਤੱਕ ਗੱਲ ਪਹੁੰਚ ਗਈ ਨਾ, ਸਾਡੇ 'ਚ ਫਿੱਕ ਪੈ ਜਾਵੇਗਾ। ਕਾਕੇ ਨੇ ਕਿਹਾ, ਜੇ ਤੂੰ ਨਾ ਦੱਸੇ ਫਿਰ ਕਿਵੇਂ ਪਤਾ ਲੱਗੂਗਾ? ਵੀਣਾ ਨੇ ਕਿਹਾ, ਬਹੁਤ ਬਰਦਾਸ਼ਤ ਕਰ ਲਿਆ, ਹੁਣ ਨਹੀਂ ਦੇਖਣਾ ਅੱਗੇ ਪਿੱਛੇ, ਮੈਂ ਸੁੱਖੀ ਨੂੰ ਦੱਸ ਦੇਣਾ। ਕਾਕੇ ਨੇ ਕਿਹਾ, ਜਿਸ ਦਿਨ ਇਹ ਗੱਲ ਹੋ ਗਈ ਤੇਰੇ ਨਵੀਂ ਨੂੰ ਕੌਣ ਬਚਾਊ ਮੇਰੇ ਤੋਂ? ਵੀਣਾ ਨੇ ਕਿਹਾ, ਜੇ ਨਵੀਂ ਨੂੰ ਤੇਰੀਆਂ ਹਰਕਤਾਂ ਦਾ ਪਤਾ ਲੱਗ ਗਿਆ ਤੇਰੇ ਨਾਲ ਮਾੜੀ ਕਰੂਗਾ। ਵੀਣਾ ਦੇ ਫੋਨ ਦੀ ਰਿੰਗ ਵੱਜਦੀ ਆ ਤੇ ਵੀਣਾ ਨੇ ਕਾਕੇ ਨੂੰ ਕਿਹਾ, ਲੈ ਆ ਗਿਆ ਤੇਰੇ ਜੀਜੇ ਦਾ ਫੋਨ, ਕਰਾਵਾਂ ਗੱਲ? ਇੰਨੇ ਨੂੰ ਸੁੱਖੀ ਵੀ ਕੋਲ ਆ ਕੇ ਖੜ੍ਹ ਗਈ। ਸੁੱਖੀ ਨੇ ਕਿਹਾ, ਕਿਸ ਨਾਲ ਗੱਲ ਕਰਵਾਉਣੀ ਇਹਦੀ? ਵੀਣਾ ਨੇ ਕਿਹਾ, ਕਿਸੇ ਨਾਲ ਨਹੀਂ, ਐਵੇਂ ਮਜ਼ਾਕ ਕਰੀ ਜਾਂਦਾ। ਕਾਕਾ ਗੁੱਸੇ 'ਚ ਪੈਂਦੇ ਮੀਂਹ 'ਚ ਹੀ ਨਿਕਲ ਕੇ ਤੂੜੀ ਵਾਲੇ ਕਮਰੇ ਵੱਲ ਹੋ ਜਾਂਦਾ। ਸੁੱਖੀ ਨੇ ਕਿਹਾ, ਪੱਕਾ ਮਜ਼ਾਕ ਸੀ ਵੀਣਾ? ਕਾਕੇ ਦੇ ਮੂੰਹ ਤੋਂ ਤਾਂ ਨਹੀਂ ਲੱਗਦਾ ਮਜ਼ਾਕ ਚੱਲ ਰਿਹਾ ਸੀ। ਵੀਣਾ ਨੇ ਕਿਹਾ, ਕੁਝ ਨਹੀਂ ਯਾਰ, ਐਵੇਂ ਬਸ, ਛੱਡ ਤੂੰ, ਆ ਅੰਦਰ ਚੱਲੀਏ, ਤੇਰੇ ਜੀਜੇ ਤੋਂ ਗਾਲਾਂ ਸੁਣ ਲਈਏ। ਮੈਂ ਤਿੰਨ ਵਾਰੀ ਕੱਟਤਾ ਫੋਨ। ਸੁੱਖੀ ਨੇ ਕਿਹਾ, ਚੱਲ ਤੂੰ ਬੈਠ, ਉਹ ਵੇ ਬਾਪੂ ਆ ਗਿਆ, ਮੈਂ ਰੋਟੀ ਦੇ ਕੇ ਆਉਂਦੀ ਹਾਂ। ਸੁੱਖੀ ਦਾ ਪਿਓ ਭਿੱਜ ਜਾਂਦਾ ਹੈ, ਅੰਦਰ ਆਉਂਦਾ ਹੀ ਸੁੱਖੀ ਨੂੰ ਕਹਿੰਦਾ ਹੈ, ਪੁੱਤ ਤੌਲੀਆ ਦੇ। ਸੁੱਖੀ ਅੰਦਰੋਂ ਤੌਲੀਆ ਦੇ ਦਿੰਦੀ ਆ। ਸੁੱਖੀ ਦੀ ਮਾਂ ਨੇ ਕਿਹਾ, ਇੰਨਾ ਟਾਈਮ ਲੱਗ ਗਿਆ। ਸੁੱਖੀ ਦੇ ਪਿਓ ਨੇ ਕਿਹਾ, ਬਰਾਂਡੇ 'ਚ ਹੀ ਮੰਜੀ ਵਿਛਾ ਕੇ ਬੈਠਦਾ ਹੈ ਅਤੇ ਕਹਿੰਦਾ ਹੈ, ਉਹ ਐਵੇਂ ਬਸ ਵੀਣਾ ਦੇ ਪਿਓ ਨੇ ਘੁੱਟ ਕੁ ਨਾ ਨਾ ਕਰਕੇ ਮੰਗਵਾ ਹੀ ਲਈ। ਨਾਲੇ ਸਾਰੇ ਵਧਾਈਆਂ ਦੇਣ ਲੱਗੇ, ਨਾਲੇ ਸੁਨੇਹਾ ਦਿੱਤਾ ਵੀਣਾ ਦਾ ਵੀ ਕਿ ਦੇਖ ਲਓ ਕਿਤੇ ਜੇ ਤੁਸੀਂ ਹੀ ਕਰਨਾ। ਸੁੱਖੀ ਦੀ ਮਾਂ ਨੇ ਕਿਹਾ, ਕੋਈ ਨਾ ਕਹਿ ਦਿੰਨੇ ਆ, ਜ਼ਰੂਰ ਕਰਾਵਾਂਗੇ, ਦੋਵੇਂ ਭੈਣਾਂ ਇੱਕੋ ਥਾਂ ਹੀ ਹੋ ਜਾਣਗੀਆਂ। ਇੰਨੇ ਨੂੰ ਸੁੱਖੀ ਆਪਣੇ ਬਾਪੂ ਜੀ ਲਈ ਰੋਟੀ ਲੈ ਕੇ ਆਉਂਦੀ ਆ ਅਤੇ ਮਾਂ ਨੂੰ ਵੀ ਕਹਿੰਦੀ ਆ, ਮਾਂ ਤੈਨੂੰ ਵੀ ਰੋਟੀ ਫੜਾ ਦੇਵਾਂ? ਸੁੱਖੀ ਦੀ ਮਾਂ ਨੇ ਕਿਹਾ, ਪੁੱਤ ਮੈਂ ਰੁਕ ਕੇ ਦੇਖਦੀ ਆਂ, ਤੂੰ ਕਾਕੇ ਨੂੰ ਫੜਾ ਦੇ। ਸੁੱਖੀ ਨੇ ਕਿਹਾ, ਉਹ ਤੇ ਵੜ ਗਿਆ ਤੂੜੀ ਵਾਲੇ ਅੰਦਰ, ਹੁਣ ਆਪਣੀ ਮਰਜ਼ੀ ਨਾਲ ਹੀ ਨਿਕਲੂਗਾ ਪੈਗ ਲਗਾ ਕੇ। ਸੁੱਖੀ ਦੀ ਮਾਂ ਨੇ ਕਿਹਾ, ਚੱਲ ਫਿਰ ਤੂੰ ਤੇ ਵੀਣਾ ਖਾ ਲਓ, ਲਾਈਟ ਦਾ ਕੋਈ ਨਹੀਂ ਪਤਾ, ਅੱਜ ਮੀਂਹ ਵੀ ਬਹੁਤ ਆ। ਸੁੱਖੀ ਨੇ ਕਿਹਾ, ਠੀਕ ਹੈ। ਸੁੱਖੀ ਰੋਟੀ ਲੈ ਕੇ ਅੰਦਰ ਜਾਂਦੀ ਆ। ਵੀਣਾ ਫੋਨ ਕੰਨ ਨੂੰ ਲਾ ਕੇ ਹੱਸ ਰਹੀ ਆ। ਸੁੱਖੀ ਇਸ਼ਾਰੇ ਨਾਲ ਪੁੱਛਦੀ ਆ, ਕੀ ਹੋ ਗਿਆ? ਵੀਣਾ ਫੋਨ ਪਾਸੇ ਕਰਕੇ ਦੱਸਦੀ ਆ, ਨਵੀਂ ਲੜਾਈ ਕਰ ਰਿਹਾ, ਘਰ ਵਾਪਸ ਕਿਉਂ ਨਹੀਂ ਆਈ? ਸੁੱਖੀ ਨੇ ਵੀਣਾ ਨੂੰ ਕਿਹਾ, ਛੱਡ ਦੋ ਮਿੰਟ ਫੋਨ, ਰੋਟੀ ਖਾਣੇ।
ਵੀਣਾ ਨੇ ਫੋਨ ਸਾਈਡ ਤੇ ਕਰਕੇ ਕਿਹਾ ਕਿ ਜੇ ਮੈਂ ਕੱਟਣ ਨੂੰ ਕਿਹਾ ਤੇ ਉਹ ਫੇਰ ਬੋਲੇਗਾ, ਐਵੇਂ ਹੀ ਖਾ ਲੈਂਦੇ ਹਾਂ ਰੋਟੀ। ਸੁੱਖੀ ਨੇ ਵੀਣਾ ਨੂੰ ਕਿਹਾ, ਮੈਨੂੰ ਫੜਾ ਫੋਨ। ਸੁੱਖੀ ਦੇ ਫੋਨ ਕੰਨ ਨਾਲ ਲੱਗਦੇ ਸਾਰ ਹੀ ਨਵੀਂ ਵੱਲੋਂ ਇੱਕ ਕਰਾਰੀ ਜਿਹੀ ਗਾਲ੍ਹ ਆਉਂਦੀ ਆ। ਵੀਣਾ ਸੁਣ ਕੇ ਹੱਸਣ ਲੱਗਦੀ ਆ, ਹੱਸਦੀ ਹੱਸਦੀ ਲਿਟ ਜਾਂਦੀ ਆ। ਵੀਣਾ ਨੇ ਕਿਹਾ, ਲੈ ਲਿਆ ਸਵਾਦ। ਸੁੱਖੀ ਨੇ ਕਿਹਾ, ਕੁੱਤਿਆ ਮੈਂ ਸੁੱਖੀ ਬੋਲਦੀ ਆਂ, ਕੀ ਕਹੀ ਜਾਨਾ? ਨਵੀਂ ਨੇ ਕਿਹਾ, ਤੇਰੇ ਹੱਥ ਫੋਨ ਐਵੇਂ ਹੀ ਆ ਗਿਆ, ਬਿਨਾਂ ਦੱਸੇ ਫੋਨ ਫੜੇਂਗੀ, ਇਹੀ ਹੋਣਾ ਸੀ। ਸੁੱਖੀ ਨੇ ਕਿਹਾ, ਸ਼ਰਮ ਕਰਿਆ ਕਰ ਨਵੀਂ, ਪੜ੍ਹ ਕੇ ਵੀ ਖੂਹ 'ਚ ਪਾਈਆਂ ਤੂੰ ਤੇ। ਨਵੀਂ ਨੇ ਕਿਹਾ, ਚੱਲ ਛੱਡ, ਵਧਾਈਆਂ, ਮੈਂ ਸੁਣਿਆ ਮੁੰਡਾ ਪਸੰਦ ਕਰ ਲਿਆ ਤੂੰ। ਸੁੱਖੀ ਨੇ ਕਿਹਾ, ਮੈਂ ਕੀ ਕਰਨਾ, ਘਰਦਿਆਂ ਨੇ ਕੀਤਾ, ਬਸ ਠੀਕ ਜੋ ਹੋ ਗਿਆ। ਜੇ ਮਿਹਰਬਾਨੀ ਕਰੇ ਤਾਂ ਅਸੀਂ ਰੋਟੀ ਖਾ ਲਈਏ। ਨਵੀਂ ਨੇ ਕਿਹਾ, ਖਾ ਲਓ ਜੀ। ਦੋਵੇਂ ਹੀ ਰੋਟੀ ਖਾਣ ਲੱਗ ਜਾਂਦੀਆਂ ਨੇ। ਰੋਟੀ ਖਾਂਦਿਆਂ ਸੁੱਖੀ ਨੇ ਕਿਹਾ, ਤੂੰ ਤੇ ਕਾਕਾ ਕੁਝ ਲੁਕੋ ਰਹੇ ਹੋ ਮੇਰੇ ਤੋਂ, ਕੀ ਚੱਕਰ ਆ? ਵੀਣਾ ਨੇ ਰੋਟੀ ਖਾਂਦਿਆਂ ਹੀ ਕਿਹਾ, ਨਹੀਂ ਕੁਝ ਨਹੀਂ, ਜਦੋਂ ਕਿਹਾ ਮੈਂ। ਸੁੱਖੀ ਨੇ ਕਿਹਾ, ਦੇਖ ਲੈ ਫਿਰ, ਫਿਰ ਨਾ ਹੋਵੇ ਕਿ ਮੈਂ ਤੇਰੀ ਮਦਦ ਨਾ ਕਰ ਪਾਵਾਂ। ਵੀਣਾ ਨੇ ਰੋਟੀ ਵਾਲੀ ਥਾਲੀ ਚੁੱਕ ਕੇ ਪਾਸੇ ਰੱਖਦਿਆਂ ਹੋਇਆਂ ਕਿਹਾ, ਯਾਰ ਹੱਦ ਹੋ ਗਈ। ਸੁੱਖੀ ਨੇ ਕਿਹਾ, ਰੋਟੀ ਤੇ ਖਾ ਲੈ। ਵੀਣਾ ਨੇ ਕਿਹਾ, ਨਹੀਂ ਖਾਣੀ, ਬਸ ਬਹੁਤ ਆ, ਇੰਨਾ ਸੋਹਣਾ ਮੌਸਮ ਆ, ਐਵੇਂ ਮੂਡ ਖਰਾਬ ਕਰਤਾ ਤੂੰ। ਸੁੱਖੀ ਨੇ ਕਿਹਾ, ਚੱਲ ਖਾ ਲਾ ਯਾਰ, ਮੈਂ ਤੇ ਵੈਸੇ ਹੀ ਪੁੱਛ ਲਿਆ ਸੀ। ਸੁੱਖੀ ਵੀਣਾ ਦੇ ਹੱਥ ਫੜ ਕੇ ਕਹਿੰਦੀ ਆ, ਖਾ ਲਾ ਰੋਟੀ, ਐਵੇਂ ਗੁੱਸਾ ਕਰ ਗਈ ਮਾੜੀ ਜਿਹੀ ਗੱਲ ਦਾ। ਲੈ ਲਾਈਟ ਵੀ ਚਲੀ ਗਈ, ਕਮਰੇ 'ਚ ਹਨੇਰਾ ਹੋ ਗਿਆ। ਸੁੱਖੀ ਦੇ ਮਾਂ-ਪਿਓ ਆਪਣੇ ਕਮਰੇ 'ਚ ਜਾ ਪਏ। ਮੀਂਹ ਨਾਲ ਚੱਲਦੀ ਹਨੇਰੀ ਹਰ ਇੱਕ ਚੀਜ਼ ਨੂੰ ਧੱਕੇ ਮਾਰ ਰਹੀ ਸੀ। ਠੰਡੀ ਹਵਾ ਚੱਲਦੀ ਸਿਆਲ ਦੀਆਂ ਰਾਤਾਂ ਯਾਦ ਦਵਾ ਰਹੀਆਂ ਸੀ। ਕਾਕਾ ਪਤਾ ਨਹੀਂ ਅੰਦਰ ਆ ਗਿਆ ਜਾਂ ਤੂੜੀ ਵਾਲੇ ਹੀ ਸੋ ਗਿਆ ਸੀ। ਸੁੱਖੀ ਵੀਣਾ ਦੇ ਹੱਥ ਫੜੀ ਕਿਸੇ ਆਸ਼ਿਕ ਵਾਂਗ ਲੱਗ ਰਹੀ ਸੀ ਜੋ ਇਸ ਠੰਡੇ ਮੌਸਮ 'ਚ ਆਪਣੀ ਪ੍ਰੇਮਿਕਾ ਨੂੰ ਮਨਾ ਰਿਹਾ ਹੋਵੇ। ਸੁੱਖੀ ਨੇ ਵੀਣਾ ਨੂੰ ਕਿਹਾ, ਵੀਣਾ ਖਾ ਲਾ, ਆਪਦੀ ਵਾਰੀ ਤੂੰ ਮੱਚ ਹੀ ਜਾਨੀ ਆ, ਆਪ ਹੀ ਭੌਂਕਦੀ ਰਹਿਨੀ ਆ, ਮੈਂ ਤਾਂ ਕਦੇ ਕੁਝ ਕਿਹਾ ਨਹੀਂ। ਵੀਣਾ ਦੀਆਂ ਅੱਖਾਂ 'ਚੋਂ ਹੰਝੂ ਦੇਖ ਕੇ ਸੁੱਖੀ ਨੇ ਕਿਹਾ, ਚੱਲ ਸੌਰੀ ਯਾਰ, ਨਹੀਂ ਪੁੱਛਦੀ। ਹੱਸਦੀ ਹੋਈ ਕਹਿੰਦੀ ਹੈ, ਜਾ ਕਰ ਲਾ ਗੱਲ ਜਿਹੜੀ ਕਰਨੀ ਆ ਕਾਕੇ ਨਾਲ। ਵੀਣਾ ਨੇ ਜ਼ੋਰ ਨਾਲ ਸੁੱਖੀ ਦੇ ਦੋਵੇਂ ਹੱਥ ਚਲਾ ਕੇ ਮਾਰੇ ਤੇ ਬੈੱਡ ਤੋਂ ਉਤਰਨ ਲੱਗੀ ਤੇ ਸੁੱਖੀ ਨੇ ਫੜ ਕੇ ਬੈੱਡ ਤੇ ਬਿਠਾ ਲਿਆ ਤੇ ਦੁਬਾਰਾ ਸੌਰੀ ਮੰਗੀ ਅਤੇ ਕਿਹਾ, ਚੱਲ ਯਾਰ ਸੌਰੀ, ਮੈਂ ਤੈਨੂੰ ਨਹੀਂ ਪੁੱਛਦੀ, ਜੇ ਤੇਰਾ ਨਹੀਂ ਮਨ ਤੇ ਤੂੰ ਨਾ ਦੱਸ, ਪਰ ਤੂੰ ਰੋਟੀ ਖਾ ਲਾ, ਰਾਤ ਬਹੁਤ ਹੋ ਗਈ ਆ, ਫਿਰ ਆਪਾਂ ਸੌਣਾ ਵੀ ਆ।
ਪਰ ਵੀਣਾ ਦੇ ਮਨ 'ਚ ਇਸ ਵਾਰ ਪਤਾ ਨਹੀਂ ਕੀ ਆਇਆ, ਉਸਨੇ ਸੁੱਖੀ ਨੂੰ ਕਿਹਾ, ਸੁੱਖੀ ਯਾਰ, ਕਾਕਾ ਮੈਨੂੰ ਬਹੁਤ ਤੰਗ ਕਰਦਾ। ਸੁੱਖੀ ਨੇ ਕਿਹਾ, ਤੰਗ ਕਰਦਾ ਮਤਲਬ ਕੀ ਕਹਿੰਦਾ ਤੈਨੂੰ? ਵੀਣਾ ਨੇ ਕਿਹਾ, ਮੈਨੂੰ ਕੀ ਕਹਿਣਾ, ਕਿਰਨ ਨਾਲ ਮਿਲਾ ਦੇ ਇਹ ਆਖ ਰਿਹਾ। ਸੁੱਖੀ ਨੇ ਕਿਹਾ, ਕਿਰਨ ਕਿਹੜੀ? ਇਹਨੂੰ ਸ਼ਰਮ ਨਹੀਂ ਆਉਂਦੀ ਭੈਣ ਦੀ ਸਹੇਲੀ ਨੂੰ ਸੁਨੇਹੇ ਲਾਉਂਦੇ ਨੂੰ? ਵੀਣਾ ਨੇ ਕਿਹਾ, ਕਿਰਨ ਯਾਰ ਸਾਡੇ ਗੁਆਂਢ ਮੁੰਡਾ ਨਹੀਂ ਉਹ ਕੁਲਦੀਪ, ਉਹਦੀ ਘਰਵਾਲੀ ਆ। ਸੁੱਖੀ ਨੇ ਕਿਹਾ, ਹੈ ਬੇਵਕੂਫ, ਵਿਆਹੀ ਵਰੀ ਦਾ ਘਰ ਪੱਟਦਾ, ਬਾਕੀ ਇਹਨੇ ਕੋਈ ਹੁੰਗਾਰਾ ਭਰਿਆ ਹੋਣਾ। ਵੀਣਾ ਨੇ ਕਿਹਾ, ਕੋਈ ਹੁੰਗਾਰਾ ਨਹੀਂ, ਐਵੇਂ ਮੈਂ ਤੇ ਫਸ ਗਈ ਇੱਕ ਵਾਰੀ ਕਹਿਣ ਤੇ। ਮੈਂ ਇੱਕ ਵਾਰ ਕਹਿ ਤਾ, ਭਾਬੀ ਇੱਕ ਮੁੰਡਾ ਤੇਰੇ ਨਾਲ ਗੱਲ ਕਰਨ ਨੂੰ ਫਿਰਦਾ, ਗੱਲ ਕਰਵਾਵਾਂ? ਉਹ ਕਹਿੰਦੀ ਮੈਂ ਇਹੋ ਜਿਹੀ ਲੱਗਦੀ ਆਂ ਤੈਨੂੰ? ਉਹ ਤੇ ਮੇਰੇ ਗਲ ਪੈ ਗਈ, ਦੱਸ ਕਿਹੜਾ ਕੰਜਰ ਆ? ਮੈਂ ਮਸਾਂ ਛੁੱਟੀ ਉਹਦੇ ਤੋਂ। ਫਿਰ ਮੈਂ ਕਿਹਾ ਮੈਂ ਮਜ਼ਾਕ ਕਰਦੀ ਆਂ, ਫਿਰ ਕਿਤੇ ਜਾ ਕੇ ਟਿਕੀ। ਜੇ ਉਹ ਸੋਹਣੀ ਆ ਨਾ, ਇਹਦਾ ਮਤਲਬ ਇਹ ਨਹੀਂ ਉਹ ਹਰ ਕਿਸੇ ਨਾਲ ਉਹ ਗੱਲ ਕਰੀ ਜਾਵੇ। ਮੈਂ ਵੀ ਸੋਚਿਆ ਸੀ ਕਿ ਕੋਈ ਉਹਨੇ ਹਾਮੀ ਭਰੀ ਹੋਣੀ ਆ ਜਿਹੜਾ ਇਹ ਟੱਪਦਾ ਫਿਰਦਾ, ਪਰ ਇਹਨਾਂ ਨੇ ਤਾਂ ਮੇਰਾ ਵੀ ਜਲੂਸ ਕਢਾ ਦੇਣਾ ਸੀ। ਹੁਣ ਵੀ ਉਹੀ ਗੱਲ ਚੱਕੀ ਫਿਰਦਾ। ਮੈਂ ਕਿਹਾ ਉਹਨੇ ਜਵਾਬ ਦਿੱਤਾ, ਫਿਰ ਵੀ ਮਗਰ ਪਿਆ, ਅਖੇ ਨਹੀਂ ਮੈਂ ਤੈਨੂੰ ਤੇ ਨਵੀਂ ਨੂੰ ਫਸਾ ਦੂੰਗਾ। ਸੁੱਖੀ ਨੇ ਵੀਣਾ ਨੂੰ ਕਿਹਾ, ਤੂੰ ਫਿਕਰ ਨਾ ਕਰ, ਮੈਂ ਸਵੇਰੇ ਹੀ ਗੱਲ ਕਰਦੀ ਆਂ ਇਹਦੇ ਨਾਲ। ਕੁੱਤੀਏ ਤੂੰ ਅੱਜ ਦੱਸਦੀ ਏਂ ਮੈਨੂੰ, ਪਹਿਲਾਂ ਮਰ ਜਾਂਦੀ। ਵੀਣਾ ਨੇ ਕਿਹਾ, ਮੈਨੂੰ ਇਹ ਸੀ ਕਿ ਕਿਤੇ ਆਪਣੇ 'ਚ ਫਿੱਕ ਨਾ ਪੈ ਜਾਵੇ, ਨਹੀਂ ਤੇ ਮੈਂ ਅੱਜ ਤੱਕ ਤੇਰੇ ਤੋਂ ਕੋਈ ਗੱਲ ਲੁਕੋਈ ਆ? ਨਵੀਂ ਜਦੋਂ ਵੀ ਮਿਲਣ ਆਉਂਦਾ ਮੈਂ ਤੈਨੂੰ ਸਾਰੀ ਗੱਲ ਦੱਸ ਦਿੰਦੀ ਆਂ, ਬਿਨਾਂ ਕੋਈ ਸ਼ਰਮ ਸੰਗ ਤੋਂ। ਮੈਨੂੰ ਇਹ ਸੀ ਕਿ ਆਪਾਂ ਦੂਰ ਨਾ ਹੋ ਜਾਈਏ। ਸੁੱਖੀ ਨੇ ਕਿਹਾ, ਅੱਛਾ ਜੀ, ਇੰਨਾ ਫਿਕਰ ਦੂਰ ਹੋਣ ਦਾ। ਇੰਨੇ ਨੂੰ ਨਵੀਂ ਦਾ ਫੋਨ ਆ ਜਾਂਦਾ ਹੈ ਤੇ ਵੀਣਾ ਨਵੀਂ ਦੇ ਨਾਲ ਫੋਨ ਤੇ ਗੱਲ ਕਰਨ ਲੱਗ ਜਾਂਦੀ ਹੈ। ਸੁੱਖੀ ਸੌ ਜਾਂਦੀ ਹੈ, ਪਰ ਵੀਣਾ ਰਾਤ ਭਰ ਨਵੀਂ ਦੇ ਨਾਲ ਗੱਲ ਕਰਨ ਲੱਗ ਜਾਂਦੀ ਹੈ। ਤਕਰੀਬਨ ਤਿੰਨ ਵਜੇ ਤੱਕ ਉਹ ਨਵੀਂ ਨਾਲ ਗੱਲ ਕਰਦੀ ਹੈ ਤੇ ਇਸ ਤੋਂ ਬਾਅਦ ਉਹ ਵੀ ਸੁੱਖੀ ਦੇ ਨਾਲ ਬੈੱਡ ਤੇ ਸੌ ਜਾਂਦੀ ਹੈ। ਸਵੇਰੇ ਜਦੋਂ ਸੁੱਖੀ ਦੀ ਮਾਂ ਅੰਦਰ ਆਈ ਤਾਂ ਦੋਵੇਂ ਕੰਬਲ 'ਚ ਲਿਪਟੀਆਂ ਪਈਆਂ ਸੀ। ਸੁੱਖੀ ਦੀ ਮਾਂ ਨੂੰ ਕੋਈ ਪਤਾ ਨਾ ਲੱਗਾ ਕਿ ਵੀਣਾ ਕਿਸ ਸਾਈਡ ਪਈ ਹੈ ਤੇ ਸੁੱਖੀ ਕਿਸ ਸਾਈਡ। ਉਹਨੇ ਅਣਜਾਣੇ ਹੀ ਕੰਬਲ ਨੂੰ ਹੱਥ ਨਾਲ ਹਿਲਾ ਕੇ ਕਿਹਾ, ਉੱਠੋ ਨੀ ਕੁੜੀਓ, ਦਿਨ ਚੜ੍ਹ ਗਿਆ। ਸਾਰੀ ਰਾਤ ਹਾਸਾ ਨਹੀਂ ਰੁਕਿਆ ਤੁਹਾਡਾ। ਦੋਵੇਂ ਜਣੀਆਂ ਉੱਠ ਕੇ ਬਾਹਰ ਆ ਜਾਓ। ਇੰਨੇ ਨੂੰ ਕਹਿ ਕੇ ਸੁੱਖੀ ਦੀ ਮਾਂ ਕਮਰੇ 'ਚੋਂ ਬਾਹਰ ਚਲੀ ਗਈ। ਸੁੱਖੀ ਦੀ ਅੱਖ ਖੁੱਲ੍ਹੀ ਤਾਂ ਉਹ ਕਮਰੇ 'ਚੋਂ ਬਾਹਰ ਨਿਕਲ ਆਈ। ਵੀਣਾ ਹਜੇ ਸੌ ਰਹੀ ਸੀ। ਸੁੱਖੀ ਨੇ ਵੀਣਾ ਨੂੰ ਉਠਾਇਆ ਨਹੀਂ ਕਿਉਂਕਿ ਉਹਨੂੰ ਪਤਾ ਸੀ ਉਹ ਰਾਤ ਨੂੰ ਦੇਰ ਨਾਲ ਸੁੱਤੀ ਹੈ। ਸੁੱਖੀ ਕਮਰੇ ਤੋਂ ਬਾਹਰ ਆਈ ਤਾਂ ਉਹਨੇ ਬੁਰਸ਼ ਕੀਤਾ, ਚਾਹ ਪੀਤੀ ਤੇ ਮਾਂ ਨਾਲ ਕੰਮ ਕਰਾਉਣਾ ਸ਼ੁਰੂ ਕਰ ਦਿੱਤਾ। ਪਸ਼ੂਆਂ ਦਾ ਤਾਂ ਕੰਮ ਉਹਦੀ ਮਾਂ ਨੇ ਹੀ ਕਰ ਲਿਆ ਸੀ। ਸੁੱਖੀ ਨੇ ਝਾੜੂ ਪੋਚਾ ਕੀਤਾ ਤੇ ਮਾਂ ਨੂੰ ਪੁੱਛ ਕੇ ਸਬਜ਼ੀ ਬਣਾਉਣ ਲੱਗ ਪਈ।
ਇੰਨੇ ਨੂੰ ਜਦੋਂ ਕੰਮ ਕਰਦੀ ਦਾ ਧਿਆਨ ਘੜੀ ਵੱਲ ਗਿਆ ਤਾਂ ਉਸਨੇ ਦੇਖਿਆ ਨੌ ਵੱਜ ਪਏ। ਸੁੱਖੀ ਨੇ ਥੋੜ੍ਹੀ ਜਿਹੀ ਚਾਹ ਫਿਰ ਕੱਪ 'ਚ ਪਾਈ ਤੇ ਵੀਣਾ ਕੋਲ ਜਾ ਕੇ ਬੈੱਡ 'ਤੇ ਬੈਠ ਗਈ। ਸੁੱਖੀ ਨੇ ਵੀਣਾ ਨੂੰ ਜਗਾ ਕੇ ਵੀਣਾ ਨੂੰ ਚਾਹ ਪੁੱਛੀ, ਹੁਣੇ ਪੀਣੀ ਆ ਕਿ ਬਰੱਸ਼ ਕਰਕੇ ਪੀਣੀ ਆ? ਵੀਣਾ ਨੇ ਨਾਂਹ 'ਚ ਸਿਰ ਹਿਲਾ ਤਾ ਫਿਰ ਸੁੱਖੀ ਦੀਆਂ ਲੱਤਾਂ 'ਚ ਸਿਰ ਰੱਖ ਕੇ ਪੈ ਗਈ। ਸੁੱਖੀ ਕੱਪ ਵਾਲੀ ਚਾਹ ਪੀਣ ਲੱਗੀ ਤੇ ਨਾਲ ਹੀ ਵੀਣਾ ਦੇ ਵਾਲਾਂ 'ਚ ਹੱਥ ਫੇਰਦੀ ਕਹਿਣ ਲੱਗੀ, ਚੱਲ ਪੁੱਤ ਦਸ ਵੱਜਣ ਵਾਲੇ ਆ, ਛੱਡ ਦੇ ਗੰਦੀਆਂ ਆਦਤਾਂ। ਵੀਣਾ ਕੁਝ ਨਾ ਬੋਲੀ। ਫਿਰ ਸੁੱਖੀ ਨੇ ਕਿਹਾ, ਚੱਲ ਮੈਨੂੰ ਤੇ ਛੱਡ, ਮੈਂ ਰੋਟੀ ਬਣਾਵਾਂ। ਵੀਣਾ ਬੇਚਿੱਤੀ ਜਿਹੀ ਨਾਲ ਉੱਠੀ ਅਤੇ ਚੱਪਲ ਪਾਉਣ ਲੱਗੀ। ਤੇ ਕੋਲ ਖੜ੍ਹੀ ਸੁੱਖੀ ਨੂੰ ਵੀਣਾ ਨੇ ਆਪਣੀਆਂ ਦੋਵਾਂ ਬਾਹਾਂ ਨਾਲ ਗਲੇ ਲਾ ਕੇ ਗਲਵੱਕੜੀ ਪਾ ਲਈ। ਸੁੱਖੀ ਬੋਲੀ, ਛੱਡ ਕਮਲੀਏ, ਬੱਸ। ਵੀਣਾ ਨੇ ਕਿਹਾ, ਨਾ ਰੋਕ, ਪਤਾ ਨਹੀਂ ਜ਼ਿੰਦਗੀ 'ਚ ਇਹ ਪਲ ਦੁਬਾਰਾ ਆਉਣ ਨਾ ਆਉਣ। ਸੁੱਖੀ ਨੇ ਕਿਹਾ, ਕਿਉਂ ਨਾ ਆਉਣ, ਐਵੇਂ ਨਾ ਝੋਰਾ ਕਰ, ਕੁਝ ਨਹੀਂ ਬਦਲਦਾ ਆਪਣਾ, ਤੂੰ ਆਇਆ ਕਰੀਂ ਮੇਰੇ ਕੋਲੇ ਰਹਿਣ, ਦਿਲਪ੍ਰੀਤ ਨੇ ਤਾਂ ਬਾਹਰ ਚਲੇ ਜਾਣਾ। ਵੀਣਾ ਸੁੱਖੀ ਨੂੰ ਛੱਡ ਥੋੜ੍ਹਾ ਜਿਹਾ ਪਿੱਛੇ ਹੋਈ ਤੇ ਬੋਲੀ, ਇਹ ਸਭ ਗੱਲਾਂ ਹੁੰਦੀਆਂ, ਫਿਰ ਪਤਾ ਨਹੀਂ ਕੀ ਹੋਣਾ। ਸੁੱਖੀ ਨੇ ਕਿਹਾ, ਸਵੇਰੇ ਹੀ ਨਾ ਲੱਗ ਜਾਇਆ ਕਰ, ਜਾ ਬਰੱਸ਼ ਕਰ ਲਾ ਤੇ ਚਾਹ ਪੀ ਲੈ। ਵੀਣਾ ਚੁੱਪ ਕਰਕੇ ਵਾਸ਼ਰੂਮ ਵੱਲ ਤੁਰ ਪਈ ਤੇ ਸੁੱਖੀ ਰਸੋਈ ਵੱਲ ਨੂੰ ਤੁਰ ਪਈ। ਵੀਣਾ ਜਦ ਮੂੰਹ ਧੋ ਕੇ ਆਈ ਤਾਂ ਸੁੱਖੀ ਆਟਾ ਗੁੰਨ੍ਹ ਰਹੀ ਸੀ। ਸੁੱਖੀ ਨੂੰ ਆਟਾ ਗੁੰਨ੍ਹਦਿਆਂ ਦੇਖ ਵੀਣਾ ਰਸੋਈ ਦੇ ਵਿੱਚ ਹੀ ਖੜ੍ਹ ਗਈ ਅਤੇ ਸੁੱਖੀ ਨੇ ਵੀਣਾ ਨੂੰ ਕਿਹਾ, ਚਾਹ ਪਾਈ ਪਈ ਹੈ, ਤੂੰ ਚਾਹ ਪੀ ਲੈ। ਵੀਣਾ ਨੇ ਕਿਹਾ, ਚਾਹ ਪੀ ਕੇ ਹੁਣ ਮੈਂ ਘਰ ਜਾਵਾਂਗੀ। ਸੁੱਖੀ ਨੇ ਕਿਹਾ, ਦੇਖ ਲੈ ਯਾਰ, ਰੁਕ ਜਾ, ਥੋੜ੍ਹੀ ਦੇਰ ਰੁਕ ਕੇ ਚਲੀ ਜਾਈਂ। ਵੀਣਾ ਨੇ ਕਿਹਾ, ਨਹੀਂ ਯਾਰ, ਮੈਨੂੰ ਜਾਣਾ ਪੈਣਾ, ਮੇਰਾ ਸਵਿੱਚ ਆਫ ਫੋਨ ਵੀ ਹੋਇਆ ਪਿਆ ਤੇ ਮੈਂ ਘਰ ਜਾ ਕੇ ਫੋਨ ਔਨ ਕਰਨਾ। ਨਵੀਂ ਦੇ ਬਹੁਤ ਫੋਨ ਆਏ ਹੋਣਗੇ, ਬਹੁਤ ਮੈਸੇਜ ਆਏ ਹੋਣਗੇ, ਹਜੇ ਉਹਦੀਆਂ ਵੀ ਗਾਲਾਂ ਸੁਣਨੀਆਂ। ਇੱਕ ਵਾਰ ਵੀ ਫੋਨ ਨਾ ਚੱਕਾਂ, ਬਹੁਤ ਹੀ ਗਾਲਾਂ ਕੱਢਦਾ, ਪਤਾ ਨਹੀਂ ਕਿੰਨੇ ਕੁ ਫੋਨ ਆ ਗਏ ਹੋਣਗੇ। ਮੇਰਾ ਫੋਨ ਬੰਦ ਹੈ, ਹੁਣ ਮੈਨੂੰ ਤੂੰ ਜਾਣ ਦੇ, ਮੈਂ ਘਰ ਜਾਵਾਂ, ਮਾਂ ਵੀ ਉਡੀਕਦੀ ਹੋਣੀ ਹੈ, ਘਰ ਵੀ ਬਹੁਤ ਸਾਰੇ ਕੰਮਕਾਰ ਪਏ ਹੋਣੇ ਹੈ, ਮਾਂ ਨੇ ਕਹਿਣਾ ਜਾ ਕੇ ਉੱਥੇ ਹੀ ਬੈਠ ਗਈ। ਜਦੋਂ ਵੀਣਾ ਘਰ ਜਾਣ ਲੱਗੀ, ਸੁੱਖੀ ਨੇ ਸਮਝਾਉਂਦਿਆਂ ਕਿਹਾ, ਧਿਆਨ ਨਾਲ ਰਿਹਾ ਕਰ, ਕਾਕੇ ਵਾਲੀ ਗੱਲ ਤੋਂ ਲੱਗਦਾ ਪਿੰਡ 'ਚ ਤੂੰ ਕਾਫੀ ਬਦਨਾਮੀ ਖੱਟੀ ਬੈਠੀ ਐਂ, ਥੋੜ੍ਹਾ ਜਿਹਾ ਹਿਸਾਬ ਨਾਲ ਚੱਲਿਆ ਕਰ, ਨਾਲੇ ਕਾਕੇ ਨੂੰ ਮੈਂ ਅੱਜ ਸਮਝਾਉਂਗੀ, ਅੱਗੇ ਤੋਂ ਤੈਨੂੰ ਕਦੀ ਤੰਗ ਨਹੀਂ ਕਰੂਗਾ। ਵੀਣਾ ਨੇ ਕਿਹਾ, ਲੋਕ ਤਾਂ ਐਵੇਂ ਹੀ ਮੱਚਦੇ ਨੇ। ਸੁੱਖੀ ਨੇ ਕਿਹਾ, ਮੱਚਦੇ ਮੁੱਚਦੇ ਨਹੀਂ, ਮੈਂ ਜੋ ਕਿਹਾ ਤੂੰ ਉਹਦੇ ਵੱਲ ਗੌਰ ਕਰ, ਇਹ ਨਾ ਹੋਵੇ ਤੇਰੀ ਗੁੱਤ ਮੈਂ ਹੀ ਪੱਟ ਦਿਆਂ। ਵੀਣਾ ਨੇ ਕਿਹਾ, ਚੰਗਾ ਮੇਰੀ ਮਾਂ, ਮੈਂ ਕਦੋਂ ਨਾਂਹ ਕੀਤੀ ਇਸ ਗੱਲ ਨੂੰ। ਇੰਨਾ ਕਹਿ ਕੇ ਜਦੋਂ ਵੀਣਾ ਆਪਣੇ ਘਰ ਜਾਣ ਲੱਗਦੀ ਹੈ ਤੇ ਕਾਕਾ ਵੀਣਾ ਨੂੰ ਰੋਕ ਕੇ ਕਹਿੰਦਾ, ਮੈਂ ਛੱਡ ਆਉਣਾ। ਵੀਣਾ ਨੇ ਨੀਵੀਂ ਪਾ ਲਈ। ਸੁੱਖੀ ਨੇ ਕਿਹਾ, ਨਹੀਂ ਚਲੀ ਜਾਓ, ਤੂੰ ਆਪਦਾ ਕੋਈ ਕੰਮ ਕਰ ਲੈ। ਵੀਣਾ ਚੁੱਪ ਕਰਕੇ ਤੁਰ ਪਈ। ਵੀਣਾ ਦੇ ਜਾਣ ਤੋਂ ਬਾਅਦ ਸੁੱਖੀ ਨੇ ਕਾਕੇ ਨੂੰ ਸਮਝਾਉਂਦਿਆਂ ਕਿਹਾ, ਕਾਕੇ ਸੁਧਰ ਜਾ, ਬੰਦਿਆਂ ਵਾਲੇ ਕੰਮ ਕਰਿਆ ਕਰ, ਭੈਣਾਂ ਵਾਲੇ ਐਵੇਂ ਨਹੀਂ ਕਰਦੇ ਹੁੰਦੇ। ਦੁਬਾਰਾ ਵੀਣਾ ਨਾਲ ਕੋਈ ਬਕਵਾਸ ਨਾ ਕਰੀਂ, ਮੈਂ ਮਾਂ ਬਾਪ ਨੂੰ ਦੱਸ ਦੇਣਾ।
ਕਾਕਾ ਸਮਝ ਗਿਆ ਕਿ ਵੀਣਾ ਨੇ ਸਾਰੀ ਗੱਲ ਸੁੱਖੀ ਨੂੰ ਦੱਸ ਦਿੱਤੀ ਹੈ। ਉਸ ਨੂੰ ਬਹੁਤ ਹੀ ਗੁੱਸਾ ਚੜ੍ਹਿਆ, ਪਰ ਉਹ ਨੀਵੀਂ ਪਾ ਕੇ ਸੁੱਖੀ ਦੇ ਅੱਗੇ ਖੜ੍ਹਾ ਰਿਹਾ। ਉਸਨੇ ਕੁਝ ਨਾ ਬੋਲਿਆ ਅਤੇ ਨੀਵੀਂ ਪਾ ਕੇ ਉੱਥੋਂ ਤੁਰ ਪਿਆ। ਜਦੋਂ ਵੀਣਾ ਘਰ ਪਹੁੰਚੀ ਤਾਂ ਵੀਣਾ ਦੀ ਮਾਂ ਸਬਜ਼ੀ ਕੱਟ ਰਹੀ ਸੀ। ਵੀਣਾ ਮਾਂ ਨੂੰ ਦੇਖ ਕੇ ਖੁਸ਼ ਹੋ ਗਈ। ਮੰਮੀ ਮੰਮੀ ਕਰਦੀ ਗਲ ਨੂੰ ਚਿੰਬੜ ਗਈ। ਮਾਂ ਬੋਲੀ, ਅੱਜ ਵੀ ਰਹਿ ਪੈਣਾ ਸੀ, ਤੈਨੂੰ ਘਰ ਆਉਣ ਦਾ ਤਾਂ ਪਤਾ ਹੀ ਨਹੀਂ। ਵੀਣਾ ਨੇ ਕਿਹਾ, ਹਾਏ ਫਿਰ ਕੀ ਹੋ ਗਿਆ ਇੱਕ ਦਿਨ ਜੇ ਮੈਂ ਰਹਿ ਪਈ, ਅੱਗੇ ਵੀ ਤਾਂ ਮੈਂ ਰਹਿ ਪੈਂਦੀ ਹਾਂ। ਮਾਂ ਨੇ ਕਿਹਾ, ਉਦੋਂ ਤੂੰ ਨਿੱਕੀ ਸੀ, ਹੁਣ ਤੂੰ ਮੁਟਿਆਰ ਆ, ਚੰਗਾ ਨਹੀਂ ਲੱਗਦਾ। ਵੀਣਾ ਨੇ ਕਿਹਾ, ਮੰਮੀ ਇੱਕ ਤੇ ਸਹੇਲੀ ਆ ਮੇਰੀ ਵਿਚਾਰੀ। ਮਾਂ ਨੇ ਕਿਹਾ, ਨੀ ਤੁਹਾਡਾ ਤੇ ਪਤਾ ਮੈਨੂੰ ਨਹੀਂ ਸਾਰਦੀਆਂ ਇੱਕ ਦੂਜੀ ਬਿਨਾਂ, ਪਰ ਲੋਕਾਂ ਦਾ ਕੀ ਕਰੀਏ, ਲੋਕਾਂ ਦੇ ਮੂੰਹ ਫੜ ਲੈਣੇ ਨੇ। ਵੀਣਾ ਨੇ ਕਿਹਾ, ਤੇਰੀ ਨਿਗਾਹ 'ਚ ਮੈਂ ਸਹੀ ਹੋਣੀ ਚਾਹੀਦੀ ਹਾਂ, ਮੈਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ। ਮਾਂ ਨੇ ਕਿਹਾ, ਇਹ ਤਾਂ ਹੈ ਪੁੱਤ, ਚੱਲ ਨਹਾ ਕੇ ਕੋਈ ਕੰਮ ਨੂੰ ਹੱਥ ਪਾ। ਵੀਣਾ ਨੇ ਕਿਹਾ, ਵੀਰਾ ਤੇ ਬਾਪੂ ਨਹੀਂ ਦਿਖਦੇ। ਮਾਂ ਨੇ ਕਿਹਾ, ਪਿਓ ਤੇਰਾ ਖੇਤ ਨੂੰ ਗਿਆ ਤੇ ਤੇਰਾ ਵੀਰਾ ਕਿਸੇ ਦੋਸਤ ਦੇ ਨਾਲ ਵਿਆਹ ਤੇ ਗਿਆ। ਵੀਣਾ ਨਹਾਉਣ ਚਲੀ ਜਾਂਦੀ ਹੈ। ਵੀਣਾ ਅੰਦਰ ਗਈ ਤਾਂ ਫੋਨ ਚਾਰਜ ਤੇ ਲਾ ਕੇ ਵਾਸ਼ਰੂਮ 'ਚ ਨਹਾਉਣ ਚਲੀ ਗਈ। ਬਾਹਰ ਆਈ ਤਾਂ ਆਪਣੇ ਵਾਲ ਸਵਾਰ ਕੇ ਰਸੋਈ 'ਚ ਕੰਮ ਕਰਨ ਲੱਗੀ। ਜਦ ਵਿਹਲੀ ਹੋਈ ਤਾਂ ਅਚਾਨਕ ਨਵੀਂ ਦਾ ਚੇਤਾ ਆਇਆ ਤੇ ਫੋਨ ਵੱਲ ਨੂੰ ਭੱਜੀ। ਔਨ ਕੀਤਾ ਤੇ ਨਵੀਂ ਦੇ ਮੈਸੇਜਾਂ ਦਾ ਭੰਡਾਰ ਲੱਗਾ ਸੀ। ਵੀਣਾ ਦੇਖਦੇ ਹੀ ਸਮਝ ਗਈ ਕਿ ਹੁਣ ਮੇਰੀ ਖੈਰ ਨਹੀਂ। ਵੀਣਾ ਨੇ ਰੋਟੀ ਪਾਈ ਤੇ ਬੈੱਡ ਤੇ ਚਲੀ ਗਈ। ਮਾਂ ਉਹਦੀ ਬਾਹਰ ਕੰਮ ਕਰਦੀ ਫਿਰਦੀ ਸੀ। ਵੀਣਾ ਨੇ ਨਵੀਂ ਨੂੰ ਵੀਡੀਓ ਕਾਲ ਲਾ ਕੇ ਫੋਨ ਅੱਗੇ ਰੱਖ ਕੇ ਰੋਟੀ ਖਾਣ ਲੱਗ ਗਈ। ਜਦੋਂ ਨਵੀਂ ਨੇ ਕਾਲ ਪਿਕ ਕੀਤੀ ਤਾਂ ਵੀਣਾ ਨੇ ਪਹਿਲਾਂ ਹੀ ਕਹਿ ਤਾ, ਮੈਂ ਰੋਟੀ ਖਾ ਰਹੀ ਹਾਂ, ਬੋਲੀਂ ਨਾ ਕੁਝ। ਨਵੀਂ ਨੇ ਕਿਹਾ, ਖਾ ਲਾ ਖਾ ਲਾ, ਸੁੱਖੀ ਨੇ ਖਵਾਈ ਨਹੀਂ, ਕਦੋਂ ਦਾ ਫੋਨ ਕਰੀ ਜਾਨਾ, ਮਰ ਗਈ ਸੀ? ਵੀਣਾ ਨੇ ਕਿਹਾ, ਹਾਂ ਮਰ ਗਈ ਸੀ, ਹੁਣੇ ਜਿਉਂਦੀ ਹੋਈ ਹਾਂ ਅਤੇ ਹੱਸਣ ਲੱਗ ਗਈ। ਨਵੀਂ ਨੇ ਕਿਹਾ, ਥਾਪੜੇ ਭਾਲਦੀ ਏਂ, ਹੋਰ ਕੁਝ ਨਹੀਂ। ਐਡਮਿਸ਼ਨ ਦਾ ਕਿਹਾ ਸੀ, ਘਰੇ ਗੱਲ ਕੀਤੀ? ਵੀਣਾ ਨੇ ਕਿਹਾ, ਹਾਂ ਗੱਲ ਕੀਤੀ ਸੀ, ਮੰਮੀ ਮੰਨ ਗਏ ਨੇ, ਤੁਸੀਂ ਕਾਗਜ਼ ਪੱਤਰਾਂ ਦਾ ਪਤਾ ਕਰੋ ਕਿਹੜੇ ਕਿਹੜੇ ਚਾਹੀਦੇ ਨੇ। ਨਵੀਂ ਨੇ ਕਿਹਾ, ਹਾਂ ਮੈਂ ਪਤਾ ਕਰਦਾ। ਵੀਣਾ ਨੇ ਕਿਹਾ, ਫੀਸ ਦਾ ਵੀ ਪਤਾ ਕਰਨਾ। ਨਵੀਂ ਨੇ ਕਿਹਾ, ਫੀਸ ਦੀ ਛੱਡ, ਉਹ ਮੈਂ ਆਪੇ ਭਰ ਦੂੰਗਾ, ਤੂੰ ਆਉਣ ਵਾਲੀ ਬਣ। ਵੀਣਾ ਨੇ ਕਿਹਾ, ਅੱਛਾ ਜੀ, ਇੰਨੇ ਪੈਸੇ ਨੇ ਤਾਂ ਫਿਰ ਚਾਰ ਪੰਜ ਸੂਟ ਹੀ ਲੈ ਦੇ, ਫੀਸ ਤਾਂ ਘਰਦਿਆਂ ਨੇ ਵੀ ਭਰਾ ਦੇਣੀ ਹੈ। ਨਵੀਂ ਨੇ ਕਿਹਾ, ਸੂਟ ਵੀ ਮਿਲ ਜੂ, ਪਹਿਲਾਂ ਦੱਸ ਅੱਜ ਰਾਤ ਨੂੰ ਮਿਲੇਂਗੀ ਕਿ ਨਹੀਂ? ਵੀਣਾ ਨੇ ਕਿਹਾ, ਨਾ ਨਾ ਬਸ ਬਹੁਤ ਮਿਹਰਬਾਨੀ, ਹੱਥ ਬੰਨ੍ਹੇ, ਇਹ ਕੰਮ ਨੂੰ ਤੇਰੇ ਤੇ ਦਿਮਾਗ 'ਚ ਹੀ ਫਰਕ ਪਿਆ।
ਵੀਣਾ ਨੇ ਨਵੀਂ ਨੂੰ ਕਿਹਾ, ਇਹ ਗੱਲ ਛੱਡ, ਇਹ ਦੱਸ ਰੋਟੀ ਖਾ ਲਈ ਸੀ? ਨਵੀਂ ਨੇ ਕਿਹਾ, ਨਹੀਂ, ਅੱਜ ਮੈਂ ਲੇਟ ਹੋ ਗਿਆ ਸੀ ਕਾਲਜ ਨੂੰ, ਇਸ ਕਰਕੇ ਖਾਧੀ ਨਹੀਂ। ਵੀਣਾ ਨੇ ਕਿਹਾ, ਖਾ ਲਾ ਕੁਝ, ਐਵੇਂ ਭੁੱਖਾ ਨਾ ਤੁਰ ਪਿਆ ਕਰ। ਨਵੀਂ ਨੇ ਕਿਹਾ, ਓਹੋ, ਇੰਨਾ ਫਿਕਰ, ਵਿਆਹ ਤੋਂ ਬਾਅਦ ਵੀ ਇੰਨਾ ਫਿਕਰ ਕਰਿਆ ਕਰੇਂਗੀ? ਵੀਣਾ ਨੇ ਕਿਹਾ, ਹਾਂ ਕਰੂੰਗੀ। ਨਵੀਂ ਨੇ ਕਿਹਾ, ਇਕੱਲਾ ਫਿਕਰ ਨਾ ਲੈ ਕੇ ਆ ਜਾਈਂ, ਕੋਈ ਕੰਮ ਦੀ ਆਦਤ ਵੀ ਪਾ। ਵੀਣਾ ਨੇ ਕਿਹਾ, ਇੱਥੇ ਵੀ ਮੰਮੀ ਹੈਗੇ ਆ ਤੇ ਉੱਥੇ ਵੀ ਹੈਗੇ ਨੇ, ਮੈਨੂੰ ਕੋਈ ਕੰਮ ਦੀ ਟੈਨਸ਼ਨ ਨਹੀਂ। ਨਵੀਂ ਨੇ ਕਿਹਾ, ਦੇਖਾਂਗੇ, ਮਾਂ ਨੇ ਹੀ ਕੰਮ ਕਰਨਾ, ਫਿਰ ਵਿਆਹ ਕਰਾਉਣ ਦਾ ਕੀ ਫਾਇਦਾ? ਵੀਣਾ ਨੇ ਕਿਹਾ, ਕੋਈ ਗੱਲ ਨਹੀਂ, ਦੇਖ ਲਾਂਗੇ। ਕਲਾਸ ਲਗਾਈ ਕੋਈ? ਨਵੀਂ ਨੇ ਕਿਹਾ, ਨਹੀਂ, ਕੱਲ੍ਹ ਨੂੰ ਲਾਵਾਂਗੇ, ਅੱਜ ਅਸੀਂ ਕਿਸੇ ਰੌਲੇ ਜਿਹੇ 'ਚ ਆਂ। ਵੀਣਾ ਨੇ ਕਿਹਾ, ਕਰਦਾ ਕੀ ਆ ਕਾਲਜ ਵਿੱਚ, ਰੌਲੇ 'ਚ ਹੀ ਰਹਿੰਦੇ ਹੋ, ਕੋਈ ਕਲਾਸ ਵੀ ਲਗਾ ਲਿਆ ਕਰ। ਨਵੀਂ ਨੇ ਕਿਹਾ, ਚੱਲ ਮੁੰਡੇ ਬੁਲਾ ਰਹੇ ਆ, ਬਾਅਦ 'ਚ ਗੱਲ ਕਰਦਾ। ਵੀਣਾ ਨੇ ਕਿਹਾ, ਐਵੇਂ ਬਹਾਨੇ ਨਾ ਬਣਾਇਆ ਕਰ। ਨਵੀਂ ਨੇ ਕਿਹਾ, ਨਹੀਂ, ਬਾਅਦ 'ਚੋਂ ਕਰਦਾ ਗੱਲ, ਕਿਹਾ ਨਾ। ਤੇ ਨਵੀਂ ਨੇ ਵੀਡੀਓ ਕਾਲ ਕੱਟ ਦਿੱਤੀ ਤੇ ਆਪਣੇ ਦੋਸਤਾਂ ਵੱਲ ਨੂੰ ਤੁਰ ਪਿਆ। ਵੀਣਾ ਨੇ ਫੋਨ ਸਾਈਡ ਤੇ ਰੱਖਿਆ ਤੇ ਭਾਂਡੇ ਰੱਖਣ ਚਲੀ ਗਈ। ਵਾਪਸ ਬੈੱਡ ਤੇ ਆ ਕੇ ਬੈਠ ਗਈ ਤੇ ਕਦੋਂ ਨੀਂਦ ਆ ਗਈ ਉਸ ਨੂੰ ਪਤਾ ਹੀ ਨਾ ਚੱਲਿਆ। ਬਾਕੀ ਕਹਾਣੀ ਅਗਲੇ ਭਾਗ ਦੇ ਵਿੱਚ ਸੁਣਾਵਾਂਗੇ। ਅਗਲੇ ਭਾਗ ਨੂੰ ਸੁਣਨ ਦੇ ਲਈ ਸਾਡੇ ਚੈਨਲ Rooh Di Khooshboo ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਅਸੀਂ ਅਗਲਾ ਭਾਗ ਅਪਲੋਡ ਕਰੀਏ ਤੇ ਸਾਰਿਆਂ ਕੋਲ ਪਹੁੰਚ ਜਾਵੇ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ।